ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਈ। ਬਿਲਾਵਲ ਮਹਿਲਾ ਪੰਜਵਾਂ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੁਆ ਨਾ ਪਾਕ। ਰਹਾਉ। ਪਵਿੱਤਰ ਅਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਅਸਥਾਨ ਤੇ ਬੈਠੇ ਹੋਈ ਸੰਗਤ, ਗੁਰੂ ਮਹਾਰਾਜ ਸਾਹਿਬ ਦੀ ਹਜ਼ੂਰੀ ਵਿੱਚ ਜੁੜੀ ਹੋਈ ਸੰਗਤ, ਸਭ ਤੋਂ ਪਹਿਲਾਂ ਪਿਆਰ ਦੇ ਨਾਲ ਸਾਰੇ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਜਿਨ੍ਹਾਂ ਦੇ ਅਸਥਾਨ ਤੇ ਅਸੀਂ ਬੈਠੇ ਹਾਂ, ਅੱਜ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਪੜਦਾਦੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਛੇਵੇਂ ਪਾਤਸ਼ਾਹ ਦੇ ਛੋਟੇ ਪੁੱਤਰ ਤੇ ਛੇਵੇਂ ਪਾਤਸ਼ਾਹ ਦੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ। ਤੇ ਸਾਰੀਆਂ ਵਿਚਾਰਾਂ ਹੋ ਚੁੱਕੀਆਂ ਨੇ, ਜੋ ਇਤਿਹਾਸਕ ਸ਼ਬਦ ਗੁਰੂ ਜੀ ਨੇ ਉਚਾਰੇ ਨੇ ਉਸ ਦੀ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਅੱਜ ਦੀ ਸ਼ਹੀਦੀ ਦੇ ਵਿੱਚ ਜਿੱਥੇ ਚੰਦੂ ਦਾ ਜ਼ਿਕਰ ਆਉਂਦਾ ਹੈ ਕਿ ਉਹਦਾ ਹੱਥ ਸੀ, ਉੱਥੇ ਹੋਰ ਸੱਤ ਬੰਦਿਆਂ ਦਾ ਜ਼ਿਕਰ ਆਉਂਦਾ ਹੈ, ਜਿਹਦੇ ਵਿੱਚ ਜੋ ਬੀਰਬਲ ਅਕਬਰ ਦਾ ਨੌ ਨੌਵਾਂ ਰਤਨ, ਉਹਦਾ ਵੀ ਪੂਰਾ ਹੱਥ ਸੀ ਤੇ ਉਹਨੇ ਪੂਰਾ ਜ਼ੋਰ ਲਾਇਆ। ਉਹ ਪ੍ਰਿਥੀ ਚੰਦ ਦੇ ਨਾਲ ਮਿਲਿਆ ਹੋਇਆ ਸੀ ਤੇ ਉਹ ਇੱਕ ਜੰਗ ਦੇ ਵਿੱਚ ਚੁਟਕਲੇ ਸੁਣਾਉਂਦਾ ਹੁੰਦਾ ਸੀ ਤੇ ਉਹ ਇਨਾਮ ਪ੍ਰਾਪਤ ਕਰ ਸਕਦਾ, ਤੇ ਇੱਕ ਵਾਰ ਉਸ ਨੂੰ ਕਿਸੇ ਜੰਗ ਦੇ ਵਿੱਚ ਭੇਜਿਆ ਤੇ ਉੱਥੇ ਮਾਰਿਆ ਗਿਆ। ਇਸ ਤੋਂ ਇਲਾਵਾ ਹੋਰ ਪ੍ਰਿਥੀ ਚੰਦ ਨੇ ਵੀ ਪੂਰਾ ਯਤਨ ਕੀਤਾ, ਕਿਉਂਕਿ ਪ੍ਰਿਥੀ ਚੰਦ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਸਨ।
ਵੱਡੇ ਭਰਾ ਸਨ। ਰਾਮਦਾਸ ਜੀ ਦੇ ਤਿੰਨ ਪੁੱਤਰ, ਪ੍ਰਿਥੀ ਚੰਦ ਤੇ ਮਹਾਦੇਵ ਉਹ ਤੋਂ ਛੋਟਾ ਤੇ ਉਹ ਤੋਂ ਛੋਟੇ ਗੁਰੂ ਅਰਜਨ ਦੇਵ ਜੀ। ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਲੰਗਰ ਦੀ ਤੇ ਪੈਸਿਆਂ ਦੀ ਪ੍ਰਿਥੀ ਚੰਦ ਦੇ ਕੋਲ ਸੀ ਤੇ ਉਹ ਸਮਝਦਾ ਸੀ ਕਿ ਗੁਰਗੱਦੀ ਮੈਨੂੰ ਮਿਲੇ। ਇਹ ਲੰਮੀ ਕਹਾਣੀ ਆ, ਇੱਧਰ ਨਹੀਂ ਅਸੀਂ ਜਾਂਦੇ। ਉਹਨੇ ਵੀ ਬੜਾ ਵਿਰੋਧ ਕੀਤਾ, ਸਾਰੇ ਜਾਣਦੇ ਹਨ। ਗੁਰੂ ਸਾਹਿਬਾਂ ਨੂੰ ਨਾਕਾਬੰਦੀ ਵੀ ਕੀਤੀ, ਲੰਗਰ ਵੀ ਮਸਤਾਨਾ ਕਰਤਾ, ਆਪਣੀ ਮਸੰਦ ਖੜ੍ਹੇ ਕਰਕੇ ਤੇ ਮਾਇਆ ਜਿਹੜੀ ਇਕੱਠੀ ਕਰ ਜਿੰਨੀ ਆਉਂਦੀ ਸੀ ਆਪਣੇ ਕੋਲ ਰੱਖਦੇ ਤੇ ਲੰਗਰ ਵਿੱਚ ਸੰਗਤ ਨੂੰ ਭੇਜ ਦਿੰਦੇ ਸੀ। ਤੇ ਗੁਰੂ ਸਾਹਿਬਾਂ ਦੇ ਜੋ ਜੋ ਇੱਕ ਜ਼ਿਕਰ ਆਉਂਦਾ ਇਤਿਹਾਸ ਦਾ, ਕੰਨਿਆ ਈਟ ਚੁਬਾਰੇ ਸਮ। ਜਦੋਂ ਚੰਦੂ ਦਾ ਰਿਸ਼ਤਾ ਕਰ ਆਏ ਨਾ ਛੇਵੇਂ ਪਾਤਸ਼ਾਹ ਨੂੰ, ਤੇ ਚੰਦੂ ਬਹੁਤ ਨਾਰਾਜ਼ ਹੋਇਆ ਕਿ ਮੈਂ ਇੱਕ ਅਹਿਲਕਾਰ ਹਾਂ ਤੇ ਮੇਰੇ ਚੁਬਾਰੇ ਦੀ ਇੱਟ ਜਿਹੜੀ ਹੈ ਮੋਰੀ ਸਮ ਕੁਲ ਮੈਂ ਦੀ ਸੋਏ। ਕਹਿੰਦੇ ਨੇ ਗੁਰੂ ਇੱਕ ਇੱਕ ਲੋਕਾਂ ਦੇ ਪੈਸਿਆਂ 'ਤੇ ਗੁਜ਼ਾਰਾ ਕਰ ਰਿਹਾ ਤੇ ਸਾਡੀ ਚੁਬਾਰੇ ਦੀ ਇੱਟ ਮੋਰੀ ਵਿੱਚ ਲਾ ਆਇਆ ਤੂੰ, ਤੇ ਰਿਸ਼ਤਾ ਮੈਨੂੰ ਮਨਜ਼ੂਰ ਨਹੀਂ। ਪਰ ਜਦੋਂ ਲੋਕਾਂ ਨੇ ਸਮਝਾਇਆ ਕਿ ਤੇਰੀ ਧੀ ਜਿਹੜੀ ਹੈ ਗੁਰੂ ਘਰ ਦੇ ਵਿੱਚ ਰਾਜ ਭਾਗ ਭੋਗੇਗੀ ਤੇ ਗੁਰੂ ਸਾਹਿਬਾਂ ਦੀ ਮਾਂ ਅਖਵਾਏਗੀ, ਤੇ ਫਿਰ ਮੰਨ ਗਿਆ ਤੇ ਗੁਰੂ ਸਾਹਿਬਾਂ ਨੇ ਉਹ ਰਿਸ਼ਤਾ ਲੈਣ ਤੋਂ ਇਨਕਾਰ ਕਰਤਾ। ਤੇ ਇਸ ਕਰਕੇ ਉਹ ਉਸਨੇ ਵੀ ਚੁਗਲੀ ਕੀਤੀ। ਤੇ ਇਸ ਤੋਂ ਪਹਿਲਾਂ ਪ੍ਰਿਥੀ ਚੰਦ ਨੇ, ਅਸੀਂ ਬਹੁਤਾ ਚਿਰ ਨਹੀਂ ਲਾਉਣਾ, ਇਤਿਹਾਸਕ ਸ਼ਬਦ ਦੀ ਵਿਚਾਰ ਕਰਨੀ ਆ ਕੁਝ ਜਿਹੜੇ ਨੇ, ਤੇ ਉਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਉਚਾਰਨ ਕੀਤਾ ਕਿ ਪ੍ਰਿਥੀ ਚੰਦ ਨੂੰ ਚੜ੍ਹਾ ਕੇ ਲਿਆਇਆ, ਆਪਣੇ ਪ੍ਰਿਥੀ ਚੰਦ ਸੁਲਭੀ ਖਾਨ ਨੂੰ ਚੜ੍ਹਾ ਕੇ ਲਿਆਇਆ ਉੱਤੇ ਵੀ ਇਹਦੇ ਇਹਨਾਂ ਨੂੰ ਖਤਮ ਕਰ ਦਿਓ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜਾਂ ਅੰਮ੍ਰਿਤਸਰ। ਤੇ ਜਦੋਂ ਉਹਦੀ ਪੇਸ਼ ਨਾ ਗਈ ਤਾਂ ਉਹ ਆਪਣੇ ਪਿੰਡ, ਸਹੁਰੇ ਪਿੰਡ ਹੇਰਾਂ ਵਿੱਚ ਜਾ ਕੇ ਤੇ ਇਹਦੇ ਨਾਲ ਦਾ ਹੀ ਤਲਾਅ ਤੇ ਹਰਿਮੰਦਰ ਬਣਾਇਆ ਗਿਆ। ਤੇ ਉੱਥੇ ਆਪਣੇ ਭੱਠੇ ਦੇ ਵਿੱਚ ਵਿਖਾਲਣ ਵਾਸਤੇ ਲੈ ਗਿਆ ਸੁਲਭੀ ਖਾਨ ਨੂੰ। ਭੱਠਾ ਤੇ ਭੱਠੇ ਉੱਤੇ ਘੋੜੇ ਸਮੇਤ ਸੁਲਭੀ ਖਾਨ ਉੱਪਰ ਚੜ੍ਹ ਗਿਆ। ਜਦੋਂ ਉੱਪਰ ਚੜ੍ਹ ਗਿਆ ਤੇ ਘੋੜੇ ਨੇ ਸੇਕ ਪਿਆ ਤੇ ਉਹ ਤੜਫ ਕੇ ਤੇ ਘੋੜਾ ਤੇ ਸੁਲਹੀ ਖਾਨ ਵਿੱਚ ਡਿੱਗ ਕੇ ਤੇ ਸੜ ਕੇ ਮਰ ਗਏ। ਇਸ ਤੋਂ ਪਹਿਲਾਂ ਉਹਦੀ ਅਸੀਂ ਵਿਚਾਰ ਕਰਾਂਗੇ। ਇਸ ਤੋਂ ਪਹਿਲਾਂ ਗੁਰੂ ਸਾਹਿਬਾਂ ਨੂੰ ਸਮਝਾਉਣ ਵਾਸਤੇ ਸਿੱਖ ਆਏ, ਕਹਿਣ ਲੱਗੇ ਮਹਾਰਾਜ ਕੋਈ ਚਿੱਠੀ ਪੱਤਰ ਲਿਖ ਕੇ ਭੇਜੋ ਵੀ ਸਾਡਾ ਕਸੂਰ ਨਹੀਂ, ਤੂੰ ਚੜ੍ਹਾਈ ਕਰਕੇ ਕਿਉਂ ਆ ਰਿਹਾ? ਗੁਰੂ ਸਾਹਿਬ ਫੇਰ ਚੁੱਪ। ਫਿਰ ਦੂਜੀ ਵਾਰ ਆਏ ਤੇ ਕਹਿਣ ਲੱਗੇ ਮਹਾਰਾਜ ਦੋ ਬੰਦੇ ਭੇਜ ਦਿਓ। ਫਿਰ ਤੀਜੇ ਵਾਰ ਆਏ, ਕਹਿੰਦੇ ਕੋਈ ਉਪਾਅ ਕਰੋ। ਉਹਨੂੰ ਗੁਰਬਾਣੀ ਦੇ ਵਿੱਚ ਜੋ ਆਸਾ ਰਾਗ ਦੇ ਵਿੱਚ ਸਤਿਗੁਰੂ ਜੀ ਨੇ ਕਿਹਾ ਹੈ, ਪ੍ਰਥਮੇ ਮਤਾ, ਮਤਾ ਹੁੰਦਾ ਸਲਾਹ, ਪ੍ਰਥਮ ਹੁੰਦਾ ਪਹਿਲਾ, ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਪੱਤਰੀ ਦਾ ਭਾਵ ਆ ਲਿਖ ਕੇ ਤੇ ਕੋਈ ਕਾਗਜ਼ ਭੇਜੋ। ਦੁਤੀਏ ਮਤਾ ਦੋ ਮਾਨਕ ਪਹੁੰਚਾਵੋ, ਦੋ ਬੰਦੇ ਭੇਜ ਦਿਓ। ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਗੁਰੂ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਗੁਰੂ ਸਾਹਿਬ ਨੇ ਕਿਹਾ ਪਰਮਾਤਮਾ ਉੱਤੇ ਭਰੋਸਾ ਰੱਖੋ। ਤੇ ਗੁਰੂ ਸਾਹਿਬ ਕਹਿੰਦੇ ਨੇ ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ, ਤੇ ਹੇ ਪਰਮਾਤਮਾ ਤੁਧਨੋ ਛੋੜ ਜਾਈਐ ਪ੍ਰਭ ਕੈ ਧਰ ਆਨ ਨਾ ਬੀਆ। ਆਨ ਹੁੰਦਾ ਹੋਰ, ਬੀਆ ਹੁੰਦਾ ਦੂਜਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਤੇਰੇ ਤੋਂ ਬਗੈਰ ਤਾਕਤ ਵਾਲਾ ਹੋਰ ਕੋਈ ਨਹੀਂ, ਤੇ ਤੇਰੀ ਸਮ ਸਰ, ਸਮ ਸਰ ਦਾ ਭਾਵ ਹੈ ਬਰਾਬਰ। ਕਹਿੰਦੇ ਨੇ ਤੇਰੀ ਬਰਾਬਰ ਦਾ ਤਾਕਤ ਵਾਲਾ ਦੁਨੀਆ ਵਿੱਚ ਕੋਈ ਨਹੀਂ, ਤੇ ਮੈਂ ਹੋਰ ਕਿਸੇ ਅੱਗੇ ਜਾ ਕੇ ਹੱਥ ਕਿਉਂ ਜੋੜਾਂ। ਤੇ ਫਿਰ ਸੁਲਹੀ ਖਾਨ ਨੂੰ ਜਦੋਂ ਆ ਗਿਆ, ਉਹ ਸੜ ਕੇ ਮਰ ਗਿਆ। ਤੇ ਬਾਅਦ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਿਆ, ਅੱਜ ਉਸ ਦੀ ਵਿਚਾਰ ਕਰਦੇ ਹਾਂ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਸੁਲਹੀ ਤੇ ਨਾਰਾਇਣ ਰਾਖ। ਇਹ ਪਹਿਲੀ ਪੰਕਤੀ ਦੇ ਵਿੱਚ ਅਰਦਾਸ ਹੈ, ਹੇ ਪਰਮਾਤਮਾ, ਹੇ ਨਾਰਾਇਣ, ਮੈਨੂੰ ਸੁਲਹੀ ਖਾਨ ਤੋਂ, ਤੇ ਇਹਦਾ ਅਰਥ ਹੈ, ਇੱਥੇ ਅਰਥ ਹੈ ਤੂੰ, ਸੁਲਹੀ ਤੇ ਨਾਰਾਇਣ, ਹੇ ਨਾਰਾਇਣ, ਜਦੋਂ ਅਖੀਰਲੇ ਅੱਖਰ ਨੂੰ ਔਂਕੜ ਨਾ ਹੋਵੇ ਤੇ ਉਹ ਸੰਬੋਧਨ ਹੁੰਦਾ। ਕਹਿੰਦੇ ਨੇ ਹੇ ਨਾਰਾਇਣ, ਸੰਬੋਧਨ ਦਾ ਭਾਵ ਹੇ ਨਾਰਾਇਣ ਮੈਨੂੰ ਸੁਲਹੀ ਖਾਨ ਤੋਂ ਬਚਾ ਕੇ ਰੱਖ। ਤੇ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਅਰਦਾਸ ਬੇਨਤੀ ਕੀਤੀ, ਇਹ ਸਾਰੀ ਘਟਨਾ ਵਾਪਰ ਗਈ ਤੇ ਸਤਿਗੁਰੂ ਜੀ ਨੇ ਕਿਹਾ ਸੁਲਹੀ ਕਾ ਹਾਥ ਕਹੀ ਨਾ ਪਹੁੰਚੇ। ਸਾਨੂੰ ਸਮਝਾਉਣ ਵਾਸਤੇ ਉਹਨਾਂ ਨੇ ਬਾਣੀ ਉਚਾਰੀ ਕਿ ਪਰਮਾਤਮਾ ਅੱਗੇ ਭਰੋਸਾ ਰੱਖ ਕੇ ਤੇ ਅਰਦਾਸ ਕਰਨੀ ਚਾਹੀਦੀ ਹੈ। ਜਦੋਂ ਅਸੀਂ ਅਰਦਾਸ ਕੀਤੀ ਤੇ ਉਹਦਾ ਹੱਥ ਨਹੀਂ ਸਾਡੇ ਤੱਕ ਪਹੁੰਚਿਆ। ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੁਆ ਨਾ ਪਾਕ। ਨਾ ਪਾਕ ਦਾ ਭਾਵ ਹੈ ਅਪਵਿੱਤਰ। ਮੁਸਲਮਾਨ ਜਿਹੜਾ ਉਹ ਸੜ ਕੇ ਮਰ ਜਾਵੇ ਤੇ ਉਹ ਬਹੁਤ ਬੁਰਾ ਮੰਨਿਆ ਜਾਂਦਾ। ਕਹਿੰਦੇ ਨੇ ਉਹ ਮਰ ਗਿਆ। ਕਿਵੇਂ ਮਰਿਆ? ਰਹਾਉ। ਕਾਢ ਕੁਠਾਰ, ਕੁਠਾਰ ਦਾ ਭਾਵ ਹੈ ਕੁਹਾੜਾ, ਤੇ ਖਸਮ ਸਿਰ ਕਾਟਿਆ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਨੇ ਖਸਮ ਦੇ ਮੰਮੇ ਨੂੰ ਸਿਹਾਰੀ ਹੋਣ ਕਰਕੇ ਇਹਦਾ ਅਰਥ ਹੈ ਖਸਮ ਨੇ, ਪਰਮਾਤਮਾ ਨੇ ਉਸ ਸੁਲਹੀ ਖਾਨ ਦਾ ਸਿਰ ਕੁਹਾੜਾ ਕੱਢ ਕੇ, ਕਾਢ ਦੇ ਢੱਡੇ ਨੂੰ ਵੀ ਸਿਹਾਰੀ ਹੈ, ਇਹਦਾ ਵੀ ਅਰਥ ਹੈ ਕਿ ਕੁਹਾੜਾ ਕੱਢ ਕੇ ਪਰਮਾਤਮਾ ਨੇ ਸੁਲਹੀ ਖਾਨ ਦਾ ਸਿਰ ਕੱਟ ਦਿੱਤਾ। ਤੇ ਕੀ ਹੋਇਆ? ਖਿਨ ਮੈਂ ਹੋਏ ਗਿਆ ਹੈ ਖਾਕ। ਖਾਕ ਦਾ ਭਾਵ ਮਿੱਟੀ ਵਿੱਚ ਮਿਲ ਗਿਆ। ਕਿਉਂ ਮਿਲਿਆ? ਮੰਦਾ ਚਿਤਵਤ ਚਿਤਵਤ ਪਚਿਆ।
ਜਿਨ ਰਚਿਆ, ਜਿਨ ਪੈਦਾ ਕੀਤਾ, ਜਿਨ ਤਾਕਤ ਦਿੱਤੀ, ਜਿਨ ਸ਼ਕਤੀ ਦਿੱਤੀ, ਤਿਨ ਦੀਨਾ ਧਾਕ, ਉਹਨੇ ਧੱਕਾ ਦੇ ਦਿੱਤਾ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਉਹ ਪੁੱਤਰ ਮੀਤ ਧਨ ਕਿਛੂ ਨਾ ਰਹੇ ਓਸ। ਕਹਿੰਦੇ ਨੇ ਉਹ ਉਹਦਾ ਹੁਣ ਕਿਸੇ ਨੇ ਸਾਥ ਨਹੀਂ ਦਿੱਤਾ, ਨਾ ਧਨ ਨੇ, ਨਾ ਪੁੱਤਰ ਨੇ, ਨਾ ਮਿੱਤਰ ਨੇ। ਸੋ ਛੋੜ ਗਿਆ ਸੋ ਭਾਈ ਸਾਕ। ਹੁਣ ਅੱਗੇ ਕਹਿੰਦੇ ਨੇ, ਕਹੋ ਨਾਨਕ ਤਿਸ ਪ੍ਰਭ ਬਲਿਹਾਰੀ। ਅਸੀਂ ਉਸ ਪਰਮਾਤਮਾ ਤੋਂ ਸਦਕੇ ਜਾਂਦੇ ਹਾਂ। ਕਿਉਂ? ਜਿਨ ਜਨ ਕਾ, ਜਿਸ ਪਰਮਾਤਮਾ ਨੇ ਸੇਵਕ ਦਾ ਆਪਣੇ ਆਪ ਨੂੰ ਸੰਬੋਧਨ ਕਰਕੇ ਸਾਨੂੰ ਸਮਝਾਉਣ ਵਾਸਤੇ ਕਹਿੰਦੇ ਨੇ, ਕੀਨੋ ਪੂਰਨ ਵਾਕ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਉਹਨੇ ਸਾਡਾ ਬੇਨਤੀ, ਸਾਡੇ ਵਾਕ, ਸਾਡੀ ਅਰਦਾਸ ਨੂੰ ਪੂਰਾ ਕਰਕੇ ਤੇ ਸਾਡੀ ਸਹਾਇਤਾ ਕਰ ਕੀਤੀ ਤੇ ਉਹਦੇ ਉੱਤੇ ਭਰੋਸਾ ਕਰਨਾ ਚਾਹੀਦਾ ਹੈ। ਅੱਜ ਦੇ ਦਿਨ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਸ਼ਹੀਦੀ ਹੋਈ ਹੈ। ਜਦੋਂ ਸ਼ਹੀਦੀ ਵਾਸਤੇ ਸੱਦਾ ਆਇਆ ਤੇ ਗੁਰੂ ਸਾਹਿਬ ਨੇ ਛੇਵੇਂ ਪਾਤਸ਼ਾਹ ਨੂੰ ਗੁਰਗੱਦੀ ਦੇ ਕੇ ਤੇ ਸੰਗਤਾਂ ਨੂੰ ਸੰਬੋਧਨ ਕੀਤਾ। ਇਤਿਹਾਸ ਵਿੱਚ ਲਿਖਿਆ ਹੈ, ਗੁਰੂ ਸਾਹਿਬ ਜੀ ਕਹਿੰਦੇ ਨੇ, ਸਾਡਾ ਲੱਗੇਗਾ ਸੀਸ ਇਹ ਨਿਹਚਾ ਆਇਆ, ਅਸਾਂ ਹੋਣਾ ਤੁਰਕਾਂ ਵਿੱਚ ਜਾਣਾ, ਉਹਨਾਂ ਕਰਨੀ ਹੁਜਤ, ਸਰੀਰ ਹੈ ਛੁੱਟਣਾ, ਸੰਸਾ ਨਹੀਂ ਹੋਣੀ, ਰਜਾਏ ਖਾਵੰਦ ਦੀ ਇਸੇ ਤਰ੍ਹਾਂ ਹੋਣੀ ਆ। ਤੇ ਇਹ ਉਹਨਾਂ ਨੂੰ ਪਹਿਲਾਂ ਪਤਾ ਸੀ। ਇਹ ਸੀ ਤੀਹ ਮਈ ਤੇ ਸੋਲਾਂ ਸੌ ਛੇ ਨੂੰ ਇਹ ਸ਼ਹੀਦੀ ਹੋਈ। ਤੇ ਅਸੀਂ ਇੱਕ ਗੁਰਬਾਣੀ ਦੇ ਵਰਤਾਏ ਦੋ ਮਿੰਟ ਬੇਨਤੀ ਕਰਕੇ ਫਿਰ ਸਮਾਪਤੀ ਕਰਾਂਗੇ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਿਹੜੀ ਗੁਰਬਾਣੀ ਹੈ ਜੋ ਇਹ ਇਹ ਇਹਦੇ ਨਾਲ ਜੁੜਨਾ ਚਾਹੀਦਾ ਹੈ। ਜਿਵੇਂ ਗੁਰੂ ਸਾਹਿਬਾਂ ਨੇ ਸਾਨੂੰ ਸੰਬੋਧਨ ਕੀਤਾ ਕਿ ਦੋਏ ਪੁਰ ਚੱਕੀ ਜੋੜ ਕੇ ਪੀਸਣ ਆਏ ਬਿਹੱਠ, ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਚੱਕੀ ਦੇ ਪੁੜ ਦੋ ਹੁੰਦੇ ਨੇ, ਦਾਣੇ ਪਾਏ ਜਾਂਦੇ ਨੇ ਉੱਪਰ, ਜਿਹੜੇ ਕਿੱਲੀ ਦੇ ਨਾਲ ਲੱਗੇ ਰਹਿੰਦੇ ਨੇ ਉਹ ਬਚ ਜਾਂਦੇ ਨੇ, ਬਾਕੀ ਪੀਸੇ ਜਾਂਦੇ ਨੇ। ਜੇ ਅਸੀਂ ਗੁਰਬਾਣੀ ਦੇ ਨਾਲ ਜੁੜੇ ਰਵਾਂਗੇ, ਇਸ ਸੰਸਾਰ ਦੀ ਅੱਗ ਤੋਂ ਬਚ ਜਾਵਾਂਗੇ। ਗੁਰਬਾਣੀ ਦੇ ਪਰਥਾਏ ਪੰਜਵੇਂ ਪਾਤਸ਼ਾਹ ਜੀ ਨੇ ਚਾਰ ਪੰਕਤੀਆਂ ਕਹੀਆਂ ਨੇ। ਹਮਾਰੀ ਪਿਆਰੀ, ਜਦੋਂ ਗੁਰੂ ਨੇ ਸਾਨੂੰ ਬਾਣੀ ਨਾਲ ਜੋੜਿਆ, ਇਹ ਇਹ ਗੁਰਬਾਣੀ ਜਿਹੜੀ ਸਾਨੂੰ ਬਹੁਤ ਪਿਆਰੀ ਆ। ਅੰਮ੍ਰਿਤ ਧਾਰੀ, ਜਿਹੜਾ ਇਹਦੇ ਨਾਲ ਜੁੜਦਾ ਉਹਦੇ ਅੰਦਰ ਅੰਮ੍ਰਿਤ ਦੀ ਧਾਰਾ ਵਗਦੀ ਹੈ। ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਗੁਰੂ ਨੇ ਇੱਕ ਪਲ ਵਾਸਤੇ ਸਾਡੇ ਮਨ ਤੋਂ ਦੂਰ ਨਹੀਂ ਕੀਤਾ ਗੁਰਬਾਣੀ ਨੂੰ। ਜਿਹੜਾ ਗੁਰਬਾਣੀ ਨਾਲ ਜੁੜਦਾ, ਦਰਸ਼ਨ ਉਹਨੂੰ ਗੁਰ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ। ਪਰਸਨ ਉਹਦੇ ਚਰਨਾਂ ਨਾਲ ਜੁੜਦਾ। ਸਰਸਨ, ਸਰਸ ਹੁੰਦਾ ਹਰਿਆ ਭਰਿਆ ਹੋਣਾ। ਤੇ ਹਰਸਨ ਖਿੜਨਾ ਖਿੜਾਓ ਤੇ ਰੰਗ ਰੰਗੀ ਕਰਤਾਰੀ ਰੇ, ਕਰਤਾਰ ਦਾ ਰੰਗ ਚੜ੍ਹ ਜਾਂਦਾ। ਸਤਿਗੁਰੂ ਜੀ ਕਹਿੰਦੇ ਨੇ ਖਿਨ ਰਮ, ਖਿਨ ਦਾ ਭਾਵ ਅੱਖਾਂ ਬੰਦ ਕਰਕੇ ਖੋਲ੍ਹਣ ਜਿੰਨੇ ਸਮੇਂ ਵਾਸਤੇ ਵੀ ਜੇ ਕੋਈ ਗੁਰਬਾਣੀ ਨਾਲ ਜੁੜਦਾ, ਗੁਰ ਗਮ, ਉਹਦੀ ਪਹੁੰਚ ਗੁਰੂ ਤੱਕ ਹੋ ਜਾਂਦੀ ਹੈ। ਗਮ ਦਾ ਅਰਥ ਹੈ ਪਹੁੰਚਣਾ। ਹਰ ਦਮ, ਜਿਹੜਾ ਸਵਾਸ ਸਵਾਸ ਬਾਣੀ ਨਾਲ ਜੁੜਦਾ, ਨਹਿ ਜਮ, ਉਹਨੂੰ ਜਮਾਂ ਦਾ ਡਰ ਨਹੀਂ ਰਹਿੰਦਾ। ਤੇ ਹਰ ਨਾਨਕ ਕੰਠ ਉਰ ਹਾਰੀ ਰੇ, ਜਿਹਨੇ ਆਪਣੇ ਕੰਠ ਹੁੰਦਾ ਗਲਾ, ਜਿਹਨੇ ਆਪਣੇ ਹਿਰਦੇ ਦੇ ਵਿੱਚ ਇਹਨੂੰ ਟਿਕਾਇਆ ਹੋਇਆ ਤੇ ਉਹਦੇ ਉਹਦੇ ਸਾਰੇ ਬੇੜੇ ਪਾਰ ਹੋ ਜਾਂਦੇ, ਉਹ ਲੋਕ ਸੁਖੀਏ ਤੇ ਪਰਲੋਕ ਸੁਖੀਏ, ਤੇ ਆਪ ਤਰਦਾ ਤੇ ਆਪਣੀਆਂ ਕੁਲਾਂ ਨੂੰ ਵੀ ਤਾਰ ਦਿੰਦਾ। ਸੋ ਇੰਨੀਆਂ ਕੁ ਬਚਨ ਉਚਾਰਦੇ ਹੋਏ ਅਸੀਂ ਸਮਾਪਤੀ ਕਰਦੇ ਹਾਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭਾਈ ਵੀਰ ਸਿੰਘ ਤੇ ਜਿਹੜੇ ਗ੍ਰੰਥੀ ਸਿੰਘ ਬੜੇ ਪ੍ਰੇਮ ਦੇ ਨਾਲ ਪਾਠ ਕਰਦੇ, ਸਾਰਿਆਂ ਦਾ ਵੀ ਧੰਨਵਾਦ, ਗੁਰੂ ਸਾਹਿਬਾਂ ਦਾ ਵੀ ਧੰਨਵਾਦ। ਸੋ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਅਸੀਂ, ਸਾਡੇ ਕੋਲ ਦੋ ਹੀ ਚੀਜ਼ਾਂ ਨੇ ਹੁਣ, ਦੋ ਹੀ ਚੀਜ਼ਾਂ ਨੇ, ਇੱਕ ਗੁਰਬਾਣੀ ਤੇ ਇੱਕ ਸੇਵਾ। ਇਹ ਦੋਵਾਂ ਚੀਜ਼ਾਂ ਦੇ ਨਾਲ ਜੁੜੇ ਰਹੀਏ ਤੇ ਹੋਰ ਕੁਝ ਕਰਨ ਦੀ ਲੋੜ ਨਹੀਂ, ਕਿਉਂਕਿ ਜਿਸ ਧਨੀ ਦੇ ਕੋਲ ਮਾਇਆ ਹੋਊ ਤੇ ਉਹ ਦਾਨ ਪੁੰਨ ਕਰ ਲਊਗਾ। ਤੇ ਗੁਰੂ ਸਾਹਿਬਾਂ ਨੇ ਉਹ ਰਸਤਾ ਸਾਨੂੰ ਦਿੱਤਾ ਹੈ ਜਿਹੜਾ ਰਸਤਾ ਹਰੇਕ ਮਨੁੱਖ ਅਪਣਾ ਸਕਦਾ, ਉਹ ਹੈ ਗੁਰਬਾਣੀ ਨਾਲ ਜੁੜਨਾ ਤੇ ਸੇਵਾ ਕਰਨੀ। ਆਪਣੇ ਘੱਟ ਤੋਂ ਘੱਟ ਆਪਣੇ ਘਰ, ਹਰ ਇੱਕ ਘਰ ਦੇ ਵਿੱਚ ਇੱਕ ਜਪਜੀ ਸਾਹਿਬ ਸਵੇਰੇ ਤੇ ਸ਼ਾਮ ਨੂੰ ਰਹਿਰਾਸ, ਸੋਹਿਲਾ ਤੇ ਅਰਦਾਸ ਇਹ ਹੋਣੀ ਜ਼ਰੂਰ ਚਾਹੀਦੀ ਹੈ। ਤੇ ਜੇ ਜੁੜੇ ਰਵਾਂਗੇ ਤੇ ਸੁਖੀ ਰਵਾਂਗੇ, ਨਹੀਂ ਤਾਂ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਰਲਾਏ, ਫਿਰ ਅਸੀਂ ਦੁਖੀ ਹੁੰਦੇ ਰਵਾਂਗੇ। ਬੋਲਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲੈਣਾ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।